Gurbani ਲਾ ਲੈਂਦੇ ਹਾਂ, ਦੋ ਟੱਪੇ ਸੁਣ ਲਾਂਗੇ। ਰਿਮੋਟ ਪਤਾ ਨਹੀਂ ਕਿੱਥੇ ਰੱਖਤਾ। ਗੁਰਪ੍ਰੀਤ ਨੂੰ ਪੁੱਛਾਂ ਕਿੱਥੇ ਰੱਖਿਆ।
ਲੈ, ਮੈਨੂੰ ਲੱਗਦਾ ਆ ਗਈ ਜਿਹੜੀਆਂ ਆਵਾਜ਼ਾਂ ਮਾਰੀ ਜਾਂਦੀ ਹੈ ਮੈਨੂੰ। ਐ ਨਹੀਂ ਵੀ 10 ਮਿੰਟ ਹੋਰ ਗੁਰਦੁਆਰੇ ਲਾ ਆਵਾਂ, ਆਉਣ ਸਾਰ ਦਿਮਾਗ ਖਾਣ ਲੱਗ ਜੂਗੀ। ਹੁਣ ਪਤਾ ਨਹੀਂ ਕੀ ਕਹਿੰਦੀ ਐ। ਐ ਨਹੀਂ ਵੀ ਆਪ ਤਾਂ ਕੰਮ ਨਹੀਂ ਕਰਨਾ, ਮੈਨੂੰ ਤਾਂ ਕਰ ਲੈਣ ਦੇ।
ਗੁਰਪ੍ਰੀਤ।
ਹਾਂ, ਕੀ ਆ?
ਰਿਮੋਟ ਕਿੱਥੇ ਆ ਪੁੱਤ?
ਲੈ, ਮੈਨੂੰ ਕੀ ਪਤਾ ਰਿਮੋਟ ਦਾ, ਤੂੰ ਹੀ ਤਾਂ ਦੇਖਦੀ ਰਹੇ ਲਸੜੀ, ਉੱਥੇ ਹੀ ਪਿਆ ਹੋਣਾ ਕਿਤੇ।
ਉੱਥੇ ਤਾਂ ਹੈ ਨਹੀਂ, ਮੈਂ ਦੇਖ ਲਿਆ ਸਾਰੇ ਕਿਤੇ। ਮਹਾ ਦੋ ਟੱਪੇ ਮੈਂ ਗੁਰਬਾਣੀ ਦੇ ਸੁਣ ਲੈਂਦੀ।
ਲੈ, ਹੁਣ ਗੁਰਦੁਆਰੇ ਤੋਂ ਆਈ ਆ, ਜੇ ਤੈਨੂੰ ਗੁਰਬਾਣੀ ਸੁਣਨ ਦਾ ਇੰਨਾ ਹੀ ਸੀ, ਫਿਰ ਗੁਰਦੁਆਰੇ ਹੋਰ ਬਹਿ ਜਾਂਦੀ 10 ਮਿੰਟ। ਹੁਣ ਤੈਨੂੰ ਪਹਿਲਾਂ ਇੱਕ ਜਣਾ ਰਿਮੋਟ ਲੱਭ ਕੇ ਦੇਵੇ, ਕੰਮ ਇਧਰੋਂ ਛੱਡ ਕੇ।
ਚੱਲ ਮੈਂ ਦੇਖ ਲੈਂਦੀ ਹਾਂ ਪੁੱਤ ਉੱਥੇ ਉਰਾਂ ਪਰਾਂ ਹੋਰ ਕਿਤੇ। ਚੱਲ ਰਿਮੋਟ ਨੂੰ ਕੀ ਹੈ, ਮੈਂ ਆਰਾਮ ਕਰ ਲੈਂਦੇ ਹਾਂ, ਐਨੇ ਰੋਟੀ ਬਣ ਜੂਗੀ, ਰੋਟੀ ਖਾ ਲਾਂਗੇ ਫਿਰ। ਪਤਾ ਨਹੀਂ ਕਦੋਂ ਲੱਗੂਗੀ, ਖੋਹ ਪਈ ਜਾਂਦੀ ਹੈ। ਦਵਾਈਆਂ ਖਾਈ ਜਾਂਦੇ ਹਾਂ, ਫਿਰ ਭੁੱਖ ਨਹੀਂ ਝੱਲੀ ਜਾਂਦੀ ਹੈਗੀ। ਕਹਿਨੀ ਆ ਉਹਨੂੰ ਵੀ ਰੋਟੀ ਬਣਾ ਲੈ ਪਹਿਲਾਂ। ਗੁਰਪ੍ਰੀਤ, ਜੇ ਕੰਮ ਨਿਬੜ ਗਏ ਪੁੱਤ, ਰੋਟੀ ਬਣਾ ਲੈਂਦੀ, ਮੇਰੇ ਖੋਹ ਵਾਲੀ ਪਈ ਜਾਂਦੀ ਹੈ।
ਲੈ ਮੰਮੀ, ਕੰਮ ਕਿੱਥੇ ਨਿਬੜ ਗਏ? ਤੈਨੂੰ ਪਤਾ ਨਹੀਂ ਹਲੇ ਮੈਂ ਪੋਚੇ ਲਾਉਣ ਲੱਗੀ ਆ ਹੁਣ।
ਐ ਵੀ ਮੈਂ ਦਵਾਈਆਂ ਜਿਹੀਆਂ ਖਾਂਦੀ ਹਾਂ, ਦਵਾਈਆਂ ਕਰਕੇ ਖੋਹ ਪੈਂਦੀ ਹੈ, ਸੁਨੇਹਾ ਭੁੱਖ ਲੱਗਦੀ ਹੈ, ਫਿਰ ਮੇਰਾ ਦਵਾਈ ਦਾ ਟਾਈਮ ਹੋਈ ਜਾਂਦਾ ਹੈ।
ਲੈ, ਸਾਡੇ ਨੀ ਖੋਹ ਪੈਂਦੀ ਹੈਗੀ, ਅਸੀਂ ਕੰਮ ਧੰਦਾ ਸਾਰਾ ਦਿਨ ਕਰਦੇ ਰਹਿੰਦੇ ਆ, ਤੇਰੇ ਵਿਹਲੀ ਬੈਠੀ ਦੀ ਖੋਹ ਪੈਣ ਲੱਗ ਜਾਂਦੀ ਆ। ਨਾਲੇ ਰੋਟੀ ਮੈਂ ਫਿਰ ਪਕਾਉਂਗੀ ਜਦੋਂ ਸੁੱਖੀ ਖੇਤੋਂ ਆਊਗਾ। ਉਹ ਆ ਕੇ ਕਹਿਣ ਲੱਗ ਜਾਂਦਾ ਫਿਰ ਵਿਚਾਰਾ ਵੀ ਤੂੰ ਠੰਡੀ ਰੋਟੀ ਫੜਾਈ ਜਾਂਦੀ ਮੈਨੂੰ। ਹੁਣ ਤੈਨੂੰ ਤਾਂ ਵਿਹਲੀ ਨੂੰ ਤੱਤੀ ਤੱਤੀ ਰੋਟੀਆਂ ਲਾ ਕੇ ਦੇਵਾਂ ਮੈਂ ਲੈ ਹੁਣੀ।
ਚੱਲ ਆ ਲੈ ਪੁੱਤ, ਕੋਈ ਨਹੀਂ, ਮੈਂ ਦੇਖ ਲੈਂਦੀ ਹਾਂ।
ਹਾਂ, ਤੈਨੂੰ ਲੈ ਜੀ ਵਿਹਲੇ ਬੰਦੇ ਨੂੰ ਤਾਂ ਕੀ ਭੁੱਖ ਲੱਗਦੀ ਆ? ਕੰਮ ਧੰਦੇ ਕਰਦੇ ਬੰਦੇ ਨੂੰ ਤਾਂ ਆਪਾਂ ਕਹਿ ਦਿੰਦੇ ਆ ਵੀ ਚੱਲ ਕੰਮ ਧੰਦਾ ਕਰੀ ਜਾਂਦਾ, ਵੀ ਭੁੱਖ ਲੱਗ ਗਈ। ਤੈਨੂੰ ਬੈੱਡ ਤੇ ਬੈਠੀ ਨੂੰ ਵੀ ਭੁੱਖ ਲੱਗੀ ਜਾਂਦੀ ਰਹਿੰਦੀ ਆ।
ਲੈ, ਦੋ ਰੋਟੀਆਂ ਨੂੰ ਕਿਹਾ ਵੀ ਪੁੱਤ ਮੈਨੂੰ ਦੋ ਰੋਟੀਆਂ ਲਾ ਦੇ, ਮੇਰੇ ਖੋਹ ਪਈ ਜਾਂਦੀ ਆ ਦਵਾਈਆਂ ਖਾਂਦਿਆਂ ਕਰਕੇ। ਤੇ ਕੀ ਕੁਛ ਬੋਲ ਗਈ ਮੈਨੂੰ। ਬਹੁਤ ਕੰਮ ਕਰਿਆ ਪਹਿਲਾਂ ਮੈਂ ਵੀ, ਮੈਂ ਕਿਹੜਾ ਕੰਮ ਨਹੀਂ ਕਰਿਆ ਹੈਗਾ। ਕੰਮ ਕਰਕੇ ਰੋਟੀਆਂ ਪਕਾਉਂਦੀ, ਕਿੰਨਾ ਕੁ ਕੰਮ ਹੈ ਹੁਣ, ਝਾੜੂ ਪੋਚੇ ਹੀ ਹੈ। ਖੇਤਾਂ 'ਚ ਵੀ ਜਾਂਦੀ ਮੈਂ, ਮਾਲ ਪਸ਼ੂ ਵੀ ਸਾਂਭਦੀ, ਜਵਾਕਾਂ ਨੂੰ ਵੀ ਸਾਂਭਦੀ, ਸਾਰਾ ਕੁਛ ਹੀ ਕਰਦੀ। ਨਾਲੇ ਟਾਈਮ 'ਤੇ ਮੈਂ ਰੋਟੀ ਲਾ ਲੈਂਦੀ। ਹੁਣ ਇਹਨਾਂ ਟਾਈਮ 'ਤੇ ਰੋਟੀ ਨਹੀਂ ਲੈਂਦੀ ਕਿ ਅਸੀਂ ਤੱਤੀਆਂ ਖਾਵਾਂਗੇ। ਤੱਤੀਆਂ ਬਣਾ ਕੇ ਤੁਸੀਂ ਖਾ ਲਓ, ਮੇਰੇ ਵਾਸਤੇ ਤੂੰ ਦੋ ਰੋਟੀਆਂ ਲਾ ਦੇ, ਮੈਂ ਖਾ ਕੇ ਦਵਾਈ ਲੈ ਲਾਂ। ਚੱਲ ਮੈਂ ਦੇਖਦੀ ਹਾਂ, ਮਨਾ ਦੋ ਰੋਟੀਆਂ ਆਪ ਹੀ ਲਾ ਲੈਣੀ ਆ।
ਲੈ ਚੱਲ, ਸਾਰੀ ਰਸੋਈ ਦੀ ਸਫਾਈ ਹੋ ਗਈ, ਹੁਣ 10 ਮਿੰਟ ਨਾ ਰੈਸਟ ਕਰ ਲੈਣੀ ਐ। ਐਨੇ ਚੱਲ ਸੁੱਖੀ ਆ ਜੂਗਾ, ਫਿਰ ਰੋਟੀ ਬਣਾ ਕੇ ਬਸ ਨਾਲੋਂ ਨਾਲ ਉਹਨਾਂ ਨੂੰ ਗਰਮ ਗਰਮ ਰੋਟੀ ਖਵਾ ਦੂੰਗੀ, ਨਾਲੇ ਮੈਂ ਖਾ ਲੂੰਗੀ। ਹਾਏ ਮੈਂ ਮਰ ਜਾ, ਦੇਖੀ ਰਸੋਈ ਦਾ ਕੀ ਹਾਲ ਕੀਤਾਗਾ। 10 ਮਿੰਟ ਰੈਸਟ ਕਰਨ ਗਈ ਬਾਗੀ, ਰਸੋਈ ਦੀ ਸ਼ਕਲ ਹੀ ਬਦਲਤੀ। ਮੈਂ ਤਾਂ ਹੁਣ ਸਾਰਾ ਸਿਆਪਾ ਕਰਕੇ ਹਟੀ ਆ ਸਫਾਈ ਕਰਕੇ। ਇਹ ਮੰਮੀ ਦੇ ਕੰਮ ਹੋਣੇ ਸਾਰੇ। ਮੰਮੀ, ਮੰਮੀ,
ਕੀ ਹੋ ਗਿਆ? ਬੋਲ ਮਾਰੀ ਜਾਂਦੀ ਹੈ। ਕੀ ਹੋ ਗਿਆ ਪੁੱਤ, ਇੰਨਾ ਰੌਲਾ ਕਾਹਤੋਂ ਪਾ ਰੱਖਿਆ ਤੈਂ?
ਅੱਛਾ ਮੈਂ ਰੌਲਾ ਵੀ ਨਾ ਪਾਵਾਂ, ਆ ਤੈਨੂੰ ਦਿਖਾਵਾਂ ਕੀ ਕੀਤਾ ਤੂੰ ਰਸੋਈ 'ਚ।
ਕੀ ਹੋ ਗਿਆ?
ਆਹ ਕੀ ਖਲਾਰਾ ਪਾ ਕੇ ਗਈ ਆ?
ਆ ਤਾਂ ਪੁੱਤ ਮੈਂ ਦੋ ਰੋਟੀਆਂ ਲਾਈਆਂ ਨੇ, ਮੇਰੇ ਬਾਹਲੀ ਖੋਹ ਪਈ ਜਾਂਦੀ, ਤੂੰ ਕਹਿੰਦੀ ਹਲੇ ਮੈਂ ਬਣਾਉਂਦੀ ਨਹੀਂ ਹੈਗੀ।
ਨਾ ਰੋਟੀਆਂ ਤਾਂ ਲਾ ਲਈਆਂ, ਖਲਾਰੇ ਦਾ ਨਹੀਂ ਸੀ ਪਤਾ ਹੈਗਾ, ਤੂੰ ਸਾਫ਼ ਨਹੀਂ ਸੀ ਕੀਤਾ ਜਾਂਦਾ। ਨਾ ਇੱਧਰ ਰੋਟੀ ਬਣਾਉਣ ਨੂੰ ਕੀ ਹੋਇਆ ਸੀਗਾ, ਬਣਾ ਕੇ ਦੇ ਹੀ ਦਿੰਦੀ ਮੈਂ ਰੋਟੀ ਤੈਨੂੰ।
ਮੇਰੇ ਪੁੱਤ ਖੋਹ ਪਈ ਜਾਂਦੀ, ਮੈਂ ਦਵਾਈ ਲੈਣੀ ਸੀ, ਮੈਂ ਤਾਂ ਲਾ ਲਿਆ, ਤੂੰ ਕਹਿੰਦੀ ਮੈਂ ਲੇਟ ਬਣਾਉਂਗੀ।
ਤੇਰੇ ਲੈ ਦੀ ਖੋਹ ਪੈਂਦੀ ਐ, ਸਾਡੇ ਕਿਹੜਾ ਖੋਹ ਨਹੀਂ ਪੈਂਦੀ ਹੈਗੀ। ਹੁਣ ਆਉਂਦਾ ਸੁੱਖੀ, ਮੈਂ ਰੋਟੀ ਪਕਾ ਲੈਂਦੀ ਤੈਨੂੰ ਵੀ ਨਾਲ।
ਚੱਲ ਮੈਂ ਸਾਫ਼ ਕਰ ਦਿੰਨੀ ਆ, ਕੋਈ ਕੋਈ ਨੀ ਮੈਂ
10 ਮਿੰਟ ਮੈਂ ਅੰਦਰ ਆਰਾਮ ਕਰਨ ਕੀ ਵਾਗੀ, ਖਲਾਰਾ ਪਾਤਾ ਸਾਰੀ ਰਸੋਈ 'ਚ।
ਕੋਈ ਨੀ ਪੁੱਤ, ਮੈਂ ਸਾਫ਼ ਕਰ ਦਿੰਨੀ ਆ।
ਫਿਰ ਪਹਿਲਾਂ ਹੀ ਸਾਫ਼ ਕਰ ਦਿੰਦੀ, ਰੋਟੀ ਪਕਾ ਕੇ ਖਾ ਕੇ ਆ ਖਲਾਰਾ ਹੀ ਛੱਡ ਗਈ।
ਇਹਨਾਂ ਨੇ ਕੀ ਰੌਲਾ ਜਿਹਾ ਪਾ ਰੱਖਿਆ, ਊਂ ਕਲੇਸ਼ ਕਰੀ ਜਾਂਦੀਆਂ ਨੇ।
ਬਸ ਰਹਿਣ ਦੇ ਮੰਮੀ, ਮੈਂ ਆਪੇ ਹੀ ਕਰ ਲੂੰਗੀ। ਜਦੋਂ ਪਹਿਲਾਂ ਇੰਨੇ ਹੁੰਦਾ ਨਾ ਸਫਾਈ ਦਾ, ਉਹਦੀ ਕਰਕੇ ਜਾਂਦੀ ਅੰਦਰ।
ਉਹ ਤੁਸੀਂ ਕਿਉਂ ਬੋਲੀ ਜਾਂਦੇ ਹੋ? ਉਹ ਦੇਖ ਲੈ, ਗਲੀ 'ਚ ਤੁਹਾਡੀ ਆਵਾਜ਼ ਜਾਈ ਜਾਂਦੀ ਐ।
ਬੋਲਣਾ ਤਾਂ ਹੈਗੀ ਆ, ਹੋਰ ਕੀ ਕਰੀ? ਆਹ ਦੇਖ ਲਓ, ਥੋੜੀ ਮਾੜੇ ਰੋਟੀ ਪਕਾ ਕੇ ਕੀ ਖਲਾਰਾ ਪਾਇਆਗਾ। ਵੀ ਮੈਂ ਰੋਟੀ ਬਣਾ ਹੀ ਦਿੰਦੀ।
ਮਾਂ, ਤੂੰ ਕਿਉਂ ਜਲੂਸ ਕੱਢਦੀ ਹੁੰਨੀ ਆ ਸਾਡਾ? 2 ਮਿੰਟ ਤੇ ਇੱਥੋਂ ਜਰਾਂਦ ਨਹੀਂ ਹੁੰਦੀ ਸੀਗੀ।
ਮੈਨੂੰ ਪੁੱਤ ਖੋਹ ਪੈਂਦੀ ਆ ਦਵਾਈ ਖਾਂਦੀ ਕਰਕੇ। ਮੈਨੂੰ ਕਿਹਾ ਤੀ ਗੁਰਪ੍ਰੀਤ ਨੂੰ, ਮਹਾ ਦੋ ਰੋਟੀਆਂ ਬਣਾ ਦੇ ਮੇਰੇ ਵਾਸਤੇ। ਕਹਿੰਦੀ ਇਹ ਸੁੱਖੀ ਨੂੰ ਆ ਜਾਂਦੇ, ਮੈਂ ਤਾਂ ਫੇਰ ਬਣਾਉਂਗੀ। ਮੈਂ ਕਿਹਾ ਚੱਲ ਮੈਂ ਦੋ ਰੋਟੀਆਂ ਆਪਦੀਆਂ ਲਾ ਕੇ ਖਾ ਲੈਣੀ ਆ।
ਬਸ ਫਿਰ ਹੁਣ ਮੈਂ ਰੋਟੀ ਬਣਾਈ ਦੇਣੀ ਸੀ ਇਹਨਾਂ ਨੂੰ, 10 ਮਿੰਟ ਨਾਲ ਕਿੱਥੋਂ ਨੂੰ ਕਿੰਨੀ ਕੁ ਭੁੱਖ ਲੱਗਦੀ ਸੀ ਦੱਸੋ?
ਮੰਮੀ, ਤੂੰ ਸਿਆਣੀ ਬਿਆਣੀ ਐ, ਜਵਾਕਾਂ ਦੀਆਂ ਹਰਕਤਾਂ ਕਾਹਤੋਂ ਕਰਦੀ ਐ? ਤੂੰ ਸਬਰ ਕਰ ਲੈਂਦੀ, 10 ਮਿੰਟ ਤੈਨੂੰ ਲੇਟ ਦੇ ਦਿੰਦੀ ਰੋਟੀ ਬਣਾ ਕੇ। ਇਹ ਕਿਸੇ ਨੇ ਵੀ ਨਹੀਂ ਖਾਧੀ ਰੋਟੀ ਹਜੇ, ਮੈਂ ਕਿਹੜਾ ਖਾ ਕੇ ਗਿਆ ਸੀਗਾ? ਮੈਂ ਵੀ ਤਾਂ ਆ ਕੀ ਖਾਂਦਾ ਖੇਤੋਂ।
ਉਹੀ ਤਾਂ ਗੱਲ ਹੈ, ਜੇ ਕੋਈ ਗੁਆਂਢ ਚੋਂ ਕੋਈ ਆ ਜਾਏ, ਇਹਨੂੰ ਰੋਟੀ ਪਕਾਉਂਦੀ ਨੂੰ ਦੇਖ ਲੈਂਦਾ, ਆਪਣਾ ਜਲੂਸ ਕੱਢਤਾ ਸੀ ਨਾ ਵੀ ਖੌਰੇ ਦੀ ਨੂੰਹ ਨੂੰ ਰੋਟੀ ਨਹੀਂ ਦਿੰਦੀ। ਬਾਅਦ ਚ ਤੁਸੀਂ ਮੈਨੂੰ ਬੋਲਣਾ ਸੀ ਵੀ ਖੌਰੇ ਮੇਰੀ ਮਾਂ ਨੂੰ ਇਹ ਰੋਟੀ ਨਹੀਂ ਦਿੰਦੀ, ਤਾਂ ਜੋ ਮੇਰੀ ਮਾਂ ਰਸੋਈ ਚ ਲੱਗੀ ਪਈ ਹੈ ਰੋਟੀ ਪਕਾਉਣ।
ਮਾਂ, ਇੰਨਾ ਤਾਂ ਸੋਚਿਆ ਕਰ ਵੀ ਅਸੀਂ ਜੋ ਤੈਨੂੰ ਚੰਗਾ ਰੋਟੀ ਟੁੱਕ ਦਿੰਨੇ ਆ, ਤੂੰ ਸਾਡੀ ਕਿਉਂ ਬੇਇੱਜ਼ਤੀ ਕਰਾਉਣੀ ਐ? ਜੇ ਕੋਈ ਆਂਢੀ ਗੁਆਂਢੀ ਦੇਖ ਲੈਂਦਾ, ਸਾਡੇ ਬਾਰੇ ਕੀ ਸੋਚਦਾ ਉਹ ਵੀ ਆਪਣੀ ਮਾਂ ਨੂੰ ਇਹ ਰੋਟੀ ਦਿੰਦੇ ਨਹੀਂ ਹੈਗੇ।
ਤੈਨੂੰ ਉਲੋਕਾਰੀ ਭੁੱਖ ਲੱਗਦੀ ਹੈ। ਹਲੇ ਮੈਂ ਸਫਾਈ ਕਰਕੇ ਅੰਦਰ ਗਈ ਨਹੀਂ ਰੈਸਟ ਕਰਨ, ਆਉਂਦੇ ਨੂੰ ਕਿੰਨਾ ਖਲਾਰਾ ਪਾਤਾ। ਹੁਣ ਪਹਿਲਾਂ ਇਹ ਸਾਫ਼ ਕਰਨਾ ਪਊਗਾ, ਪਹਿਲਾਂ ਘੰਟੇ 'ਚ ਪਹਿਲਾਂ ਸਾਫ਼ ਕੀਤਾ ਵੀ ਹੋਰ ਕੋਈ ਕੰਮ ਨਹੀਂ ਹੈਗਾ ਮੈਨੂੰ।
ਲੈ ਪੁੱਤ, ਮੈਂ ਸਾਫ਼ ਕਰ ਦਿੰਨੀ ਆ।
ਦੇਖ ਦੇਖ ਕਿਵੇਂ ਪਖੰਡ ਕਰਦੀ ਆ। ਅਸੀਂ ਪਖੰਡ ਕਰਨੇ ਆਉਂਦੇ, ਹੋਰ ਤਾਂ ਕੁਝ ਨਹੀਂ ਆਉਂਦਾ। ਬਸ ਰਹਿਣ ਦੇ ਪਖੰਡ ਕਰਨ ਨੂੰ।
ਉਹ ਤੂੰ ਰਹਿਣ ਦੇ, ਰਹਿਣ ਦੇ ਮਾਂ, ਤੂੰ ਰਹਿਣ ਦੇ, ਆਪੇ ਕਰ ਦੂ ਗੁਰਪ੍ਰੀਤ।
ਕਿਵੇਂ ਸਾਡੇ ਸਿਰ 'ਚ ਖੇਪ ਆਉਂਦੀ ਹੈ ਸਫਾਈਆਂ ਕਰ ਕਰਕੇ ਹੁਣ ਇੱਥੇ।
ਚੱਲ ਕੋਈ ਨਹੀਂ ਪੁੱਤ, ਮੈਥੋਂ ਗਲਤੀ ਹੋ ਗਈ।
ਉਹ ਚੱਲ ਮਾਂ, ਕੋਈ ਨਾ, ਤੂੰ ਬੈਠ ਉੱਥੇ, ਇਹ ਕਰਦੀ।
ਬਸ ਪਖੰਡ ਕਰਨੇ ਆਉਂਦੇ। ਪਹਿਲਾਂ ਗਲਤੀਆਂ ਨਾ ਕਰਿਆ ਕਰੋ, ਬਾਅਦ 'ਚ ਮਾਫੀਆਂ ਵੀ ਨਾ ਮੰਗਣੀਆਂ ਪੈਣ।
ਉਹ ਤੂੰ ਵੀ ਇੰਨਾ ਨਾ ਘਬਰਿਆ ਕਰ, ਚੱਲ ਜਿਹੜਾ ਹੋਣਾ ਸੀ ਹੋ ਗਿਆ।
ਦੇਖਿਆ ਤੁਸੀਂ ਕਿਵੇਂ ਪਖੰਡ ਕਰਦੀ ਆ? ਫਿਰ ਆਪ ਹੀ ਗਲੀ 'ਚ ਜਾ ਜਾ ਕੇ ਦੱਸੂਗੀ ਵੀ ਮੇਰੀ ਨੂੰਹ ਮੈਥੋਂ ਸਫਾਈਆਂ ਕਰਾਉਂਦੀ ਹੈ ਰਸੋਈ ਦੀਆਂ।
ਉਹ ਚੱਲ ਤੂੰ ਨਾ ਬਾਹਲਾ ਹੋ ਕਰਿਆ ਕਰ।
ਕਿਹਦੇ ਰੋਜ਼ ਦਾ ਲਹੂ ਪੀ ਰੱਖਿਆ ਇਹਨਾਂ ਨੇ ਤਾਂ ਬਸ ਮੇਰੇ।
ਦੀ ਕੰਮ ਇਹ।
ਕੀ ਸਾਫ਼ ਕਰਦੇ? ਮੈਨੂੰ ਇਹੀ ਕੰਮ ਆ ਸਾਰਾ ਦਿਨ ਵੀ ਮੈਂ ਸਾਫ਼ ਸਫਾਈ ਕਰੀ ਚੱਲਾਂ।
ਉਹ ਚੱਲ ਕੋਈ ਨਾ, ਜਿਹੜਾ ਮੰਮੀ ਨੇ ਕਰਨਾ ਸੀ ਉਹ ਤਾਂ ਕਰਤਾ, ਤੂੰ ਹੁਣ ਤੂੰ ਸਾਫ਼ ਕਰ ਲੈ ਇਹਨੂੰ, ਨਾਲ ਰੋਟੀ ਬਣਾ ਲੈ ਤੇ ਨਾਲ ਚਾਹ ਬਣਾ ਦੀ ਮੇਰੇ ਵਾਸਤੇ ਫਿਰ।
ਪਹਿਲਾਂ ਘੰਟਾ ਲਾ ਕੇ ਮੈਂ ਸਾਫ਼ ਕੀਤਾ, ਹੁਣ ਫੇਰ ਸਾਫ਼ ਕਰਾਂ, ਬਹੁਤ ਹੋ ਗਿਆ। ਤੁਸੀਂ ਬਸ ਅੱਜ ਗੱਲ ਕਰੋ। ਹੋਰ ਬਿਰਧ ਆਸ਼ਰਮ ਬਥੇਰੇ ਨੇ, ਉੱਥੇ ਨਹੀਂ ਜਾ ਸਕਦੀ ਹੈਗੀ, ਘਰੇ ਲਹੂ ਪੀ ਜਾਂਦੀ ਰਹਿੰਦੀ ਹੈ ਸਾਰਾ ਦਿਨ।
ਉਹ ਮੈਂ ਕੀ ਗੱਲ ਕਰਾਂ ਹੁਣ, ਕੀ ਸਮਝਾਵਾਂ ਉਹਨੂੰ ਮੈਂ? ਸਿਆਣੀ ਬਿਆਣੀ ਤਾਂ ਹੈਗੀ ਐ।
ਕੀ ਗੱਲ ਕਰਾਂ? ਤੁਸੀਂ ਅੱਜ ਗੱਲ ਕਰੋ ਨਾ, ਜਾਂ ਤਾਂ ਮੈਂ ਰਹੂੰਗੀ ਇਸ ਘਰ 'ਚ ਜਾਂ ਫਿਰ ਥੋੜੀ ਮਾਂ ਰਹੂਗੀ।
ਉਹ ਤੂੰ ਕਮਲੀਆਂ ਗੱਲਾਂ ਕਿਉਂ ਕਰਦੀ ਐ ਯਾਰ? ਮੈਂ ਕੀ ਸਮਝਾਵਾਂ ਹੁਣ ਮੰਮੀ ਨੂੰ?
ਲੈ ਮੈਂ ਤਾਂ ਮੱਥਾ ਮਾਰ ਮਾਰ ਕੇ ਥੱਕ ਗਈ ਇਹਦੇ ਨਾਲ, ਪਰ ਇਹਦੇ ਦਿਮਾਗ 'ਚ ਨਹੀਂ ਗੱਲ ਪੈਂਦੀ ਹੈਗੀ। ਤੁਸੀਂ ਮੈਨੂੰ ਨਹੀਂ ਪਤਾ, ਚਲੋ ਗੱਲ ਕਰੋ ਨਾਲੇ ਅੱਜ।
ਉਹ ਮੈਂ ਕੀ ਗੱਲ ਕਰਾਂ ਇਹਦੇ ਨਾਲ ਹੁਣ?
ਚਲੋ ਗੱਲ ਕਰੋ।
ਅੱਜ ਤਾਂ ਗੱਲ ਕਰਕੇ ਨਾ ਫੇਰ ਹੀ ਕੋਈ ਕੰਮ ਕਰਨਾ। ਚਲੋ।
ਓਏ ਹੁਣ ਮੈਂ ਦੱਸ ਕੀ ਗੱਲ ਕਰਾਂ, ਮੈਂ ਕੀ ਗੱਲ ਕਰਾਂ ਹੁਣ?
ਮੇਰੇ ਮੂੰਹ ਕਣੀ ਕੀ ਦੇਖਦੇ ਹੋ? ਨਾਲ ਜ਼ਿਆਦਾ ਭੋਲੇ ਜਿਹੇ ਨਾ ਬਣੋ, ਸਿੱਧੇ ਹੋ ਕੇ ਗੱਲ ਕਰੋ ਵੀ ਜਾਂ ਤਾਂ ਇਸ ਘਰ 'ਚ ਮੈਂ ਰਹੂੰਗੀ ਜਾਂ ਫਿਰ ਇਹ ਰਹਿਣਗੇ। ਨਹੀਂ ਇਹਨੂੰ ਬਿਰਧ ਆਸ਼ਰਮ ਛੱਡੋ, ਬਥੇਰੇ ਇਹਦੇ ਵਰਗੀਆਂ ਬੁੜੀਆਂ ਬੈਠੀਆਂ ਹੁੰਦੀਆਂ ਨੇ। ਨਹੀਂ ਤਾਂ ਮੰਨ ਲਓ ਘਰੇ ਆਪਣਾ ਸਾਰਾ ਦਿਨ ਦਿਮਾਗ ਖਾਈ ਰੱਖਦੀ ਆ।
ਅੱਛਾ, ਮੈਂ ਜਾਵਾਂ ਬਿਰਧ ਆਸ਼ਰਮ ਚ, ਤੂੰ ਜਾ ਤੇਰੇ ਪੇਕੇ। ਇਹ ਸਾਰਾ ਕੁਝ ਮੈਂ ਬਣਾਇਆ ਹੈ, ਮੇਰੀ ਕਮਾਈ ਨਾਲ ਬਣਿਆ ਸਾਰਾ ਕੁਝ।
ਮਾਂ, ਤੂੰ ਐਂ ਕਾਹਤੋਂ ਬੋਲਦੀ ਐ ਇਹਨੂੰ? ਇਹ ਕਿਉਂ ਪੇਕੇ ਜਾਊਗੀ ਭਲਾ?
ਬੋਲ ਬੋਲਾਂ ਨਾ, ਜਦੋਂ ਮੈਨੂੰ ਐ ਬੋਲਦੀ ਐ, ਬਣਾਇਆ ਮੈਂ ਸਾਰਾ ਕੁਝ, ਰਾਣੀ ਇਹ ਹੋ ਕੇ ਬਹਿ ਗਈ ਘਰ ਦੀ। ਮੈਂ ਦੋ ਰੋਟੀਆਂ ਹੀ ਮੰਗੀ ਤੇ ਤੋਂ ਕੀ ਕੁਛ ਬੋਲੀ ਮੈਨੂੰ ਇਹ।
ਫਿਰ ਤੁਸੀਂ ਘੱਟੋ ਘੱਟ ਇੰਨਾ ਤਾਂ ਨਾ ਕਹੋ ਵੀ ਤੂੰ ਆਪਦੇ ਪੇਕੇ ਵਗ ਜਾ।
ਹੋਰ
ਹਾਂ, ਕਿਉਂ? ਮੈਂ ਇੱਥੇ ਬਹਿ ਕੇ ਆਈ ਹਾਂ, ਮੇਰਾ ਘਰ ਹੈ, ਹੋਰ ਆਪਣਾ ਘਰ ਹੈ ਨਹੀਂ ਇਹ?
ਤੇਰਾ ਘਰ ਕਿਵੇਂ ਬਣ ਗਿਆ? ਤੈਨੂੰ ਸਿਖਾਇਆ ਨਹੀਂ ਪਿੱਛੇ ਵੀ ਵੱਡੇ ਬੰਦਿਆਂ ਨੂੰ ਕਿਵੇਂ ਬੋਲਦੇ ਹੁੰਦੇ ਨੇ? ਬੋਲਣ ਦੀ ਤੇਰੇ ਮਾਪਿਆਂ ਨੇ ਮੱਤ ਨਹੀਂ ਦਿੱਤੀ ਤੈਨੂੰ? ਮੈਂ ਕਿਉਂ ਇਹ ਘਰ 'ਚ ਜਾਵਾਂ? ਸਾਰੀ ਜਾਇਦਾਦ ਮੇਰੀ, ਘਰ ਮੈਂ ਬਣਾਇਆ, ਤੁਹਾਡੇ ਕੋਲ ਕੀ ਹੈ? ਤੁਸੀਂ ਤਾਂ ਇੱਕ ਬੀਜ ਲੈਣ ਨੂੰ ਠੇਕੇ ਹਿੱਸੇ ਮੰਗੋ।
ਕਿਉਂ, ਜਿਹੜੀ ਤੁਹਾਡੇ ਕੋਲ ਜ਼ਮੀਨ ਆ ਉਹ ਇਸੇ ਦੀ ਜ਼ਮੀਨ ਆ, ਹੋਰ ਤੁਸੀਂ ਉਹ ਜ਼ਮੀਨ ਕਿਹਨੂੰ ਦਿਓਗੇ ਫਿਰ? ਤੁਹਾਡੇ ਪੁੱਤ ਦੀ ਜ਼ਮੀਨ ਹੀ ਹੋਈ ਉਹ।
ਮੈਂ ਤੁਹਾਨੂੰ ਕਿਉਂ ਦਈ ਜੇ ਤੁਸੀਂ ਨਹੀਂ ਮੈਨੂੰ ਰੋਟੀ ਦੇ ਸਕਦੇ ਹੈਗੇ?
ਕਿਉਂ, ਰੋਟੀ ਦਿੰਨੇ ਤਾਂ ਹੈਗੇ ਆ ਹੁਣ ਚੰਗੇ ਭਲੇ।
ਦੋ ਰੋਟੀਆਂ ਪਿੱਛੇ ਤਾਂ ਕਿੰਨਾ ਵਾਧਾ ਵਧਾ ਲਿਆ। ਮੈਂ ਨਹਾ ਕੇ ਕੱਪੜੇ ਵੀ ਆਪਦੇ ਉਹਦੀ ਧੋ ਕੇ ਸੁੱਕਣੇ ਪਾਣੀ ਆ ਵੀ ਚੱਲ ਘਰ 'ਚ ਕਲੇਸ਼ ਨਾ ਪਵੇ। ਤੂੰ ਫੇਰ ਵੀ ਮੇਰੇ ਸਿਰ ਸਿਰ ਚੜੀ ਜਾਨੀ ਐ। ਮੈਂ ਗਰੀਬ ਘਰ ਦੀ ਧੀ ਲੈਤੀ ਦੀ, ਮੈਂ ਕੱਲਾ ਮੇਰਾ ਪੁੱਤ ਆ, ਚੱਲ ਮੈਨੂੰ ਰੋਟੀ ਦੇਈ ਜਾਊਗੀ ਬੈਠੀ ਨੂੰ। ਤੂੰ ਕੱਲੀ ਕਰਕੇ ਮੇਰੇ ਸਿਰ ਚੜ ਗਈ ਗਰੀਬ ਘਰ ਦੀ ਧੀ।
ਮਾਂ, ਹੁਣ ਇਹਨੇ ਤੈਨੂੰ ਰੋਟੀ ਕਿਹਾ ਤਾਂ ਹੈਗਾ ਸੀਗਾ ਵੀ 10 ਮਿੰਟ ਠਹਿਰ ਕੇ ਖਾ ਲੈਂਦੀ ਤੂੰ।
10 ਮਿੰਟ ਠਹਿਰ ਕੇ ਖਾ ਲਈ, ਜਦੋਂ ਮੈਂ ਕਹੀ ਨਾ ਵੀ ਭਾਈ ਮੈਨੂੰ ਤਾਂ ਨਾ ਖੋਹ ਪੈਂਦੀ ਐ, ਮੈਂ ਦੋ ਰੋਟੀਆਂ ਆਪ ਲਾ ਕੇ ਖਾ ਲਿਆ, ਕੀ ਕੁਛ ਬੋਲੀ ਮੈਨੂੰ?
ਉਹ ਤਾਂ ਮੈਂ ਪਹਿਲਾਂ ਬਹੁਤ ਬਹੁਤ ਵਾਰੀ ਸਮਝਾਇਆਗਾ ਵੀ ਭਾਈ ਮੰਮੀ ਨਾਲ ਤੂੰ ਬਾਹਲਾ ਨਾ ਖੈਬੜਿਆ ਕਰ, ਵੀ ਤੂੰ ਨਰਮਾਈ ਰੱਖਿਆ ਕਰ।
ਨਾਲੇ ਮੇਰੇ ਧੀਆਂ ਆਉਂਦੀਆਂ ਨੇ ਰੋਜ਼, ਜਾ ਕੇ ਕੱਲੀਆਂ ਪੁੱਠੀਆਂ ਮੁੜ ਜਾਂਦੀਆਂ ਨੇ। ਮੇਰੇ ਧੀਆਂ ਨੂੰ ਨਹੀਂ ਦੇਖ ਕੇ ਰਾਜੀ ਹੈਗੀ ਇਹ। ਮੈਨੂੰ ਰਿਸ਼ਤੇਦਾਰਾਂ ਨੇ ਬਹੁਤ ਕਿਹਾ ਤੇ ਵੀ ਤੂੰ ਛੋਟੇ ਘਰ ਦੀ ਧੀ ਨਾ ਲੈ, ਤੂੰ ਵੱਡੇ ਘਰ ਦੀ ਧੀ ਲੈ। ਮੈਂ ਇਹ ਕਰਕੇ ਲੈ ਲਿਆ ਵੀ ਵੱਡੇ ਘਰਾਂ ਦੀਆਂ ਧੀਆਂ ਦੇ ਬਹੁਤ ਨਖਰੇ ਉੱਚੇ ਨੇ, ਵੀ ਛੋਟੇ ਘਰ ਦੀ ਧੀ ਮੈਨੂੰ ਰੋਟੀ ਦੇਊਗੀ ਆ ਕੇ। ਇਹ ਛੋਟੇ ਦੇ ਕਰ ਕਰਕੇ ਮੇਰੇ ਸਿਰ ਤੇ ਬਹਿ ਗਈ ਜਾ ਕੇ।
ਮੰਮੀ, ਮੈਂ ਵੀ ਬਹੁਤ ਸਮਝਾਇਆਗਾ ਵੀ ਮੰਮੀ ਦੀ ਕਦਰ ਕਰ ਲਿਆ ਕਰ ਤੂੰ।
ਹੁਣ ਤੂੰ
ਮੈਂ ਸਿਰਫ ਤੁਹਾਤੋਂ ਦੋ ਰੋਟੀਆਂ ਮੰਗੀਆਂ ਤੇ ਮੈਂ ਕਿਹੜਾ ਕੋਈ ਤੁਹਾਤੋਂ ਜ਼ਿਆਦਾ ਹੋਰ ਕੁਛ ਮੰਗ ਦਿੱਤੀ ਵੀ ਮੈਨੂੰ ਬਣਾ ਕੇ ਦੇ? ਤੇ ਦੋ ਰੋਟੀਆਂ ਪਿੱਛੇ ਤੂੰ ਕੀ ਕੁਛ ਬੋਲ ਗਈ ਮੈਨੂੰ। ਨਾਲੇ ਜਾਓ ਆਪਦੇ ਦੋਨੇ ਜਾਣੇ ਜਾਓ ਮੇਰੇ ਘਰੋਂ।
ਲੈ ਭਲਾ ਹੁਣ ਅਸੀਂ ਕਿੱਥੇ ਜਾਵਾਂਗੇ ਮੰਮੀ?
ਹੁਣ ਅਸੀਂ
ਸਾਡਾ ਵੀ ਘਰ ਆ ਗਿਆ ਇਹ, ਹੁਣ ਅਸੀਂ ਇੱਥੇ ਹੀ ਰਹਾਂਗੇ। ਤੁਸੀਂ ਕਮਾਲ ਕਰੀ ਜਾਂਦੇ ਹੋ ਜਮੀ।
ਤੂੰ ਜਾ ਤੇਰੇ ਪੇਕੇ ਜਾ, ਮੇਰੀ ਜ਼ਮੀਨ ਮੈਂ ਕਿਸੇ ਨੂੰ ਦੇਵਾਂ, ਮੈਨੂੰ ਆਪੇ ਰੋਟੀ ਮਿਲ ਜੂਗੀ।
ਤੁਸੀਂ ਕੁਝ ਬੋਲਦੇ ਕਿਉਂ ਨਹੀਂ ਹੈਗੇ? ਮੈਂ ਆਪਦੇ ਪੇਕੇ ਕਿਵੇਂ ਵਗ ਜਾ ਭਲਾ? ਮੈਂ ਇਸ ਘਰ 'ਚ ਵਿਆਹ ਕੇ ਆਈ ਹਾਂ, ਨਾਲੇ ਇਹ ਮੇਰਾ ਘਰ ਹੈ, ਮੇਰਾ ਵੀ ਹੱਕ ਬਣਦਾ ਇੱਥੇ।
ਉਹ ਮੈਂ ਤੈਨੂੰ ਉਹਦੇ ਦਾ ਤਾਂ ਸਮਝਾਉਂਦਾ ਸੀਗਾ ਵੀ ਮੰਮੀ ਕੋਲੇ ਇੰਨਾ ਨਾ ਭਾਈ ਤੂੰ ਉੱਚਾ ਬੋਲਿਆ ਕਰ। ਮੰਮੀ ਦੇ ਜਦੋਂ ਮੂਹਰੇ ਬੋਲੇਂਗੀ ਫਿਰ ਅਗਲੀ ਤਾਂ ਬੋਲੂਗੀ ਤੈਨੂੰ।
ਨਾਲੇ ਇਹਦੀਆਂ ਸਾਰੀਆਂ ਉੱਚੀਆਂ ਗੱਲਾਂ ਸੁਣ ਕੇ ਮੈਂ ਫੇਰ ਬੋਲੀ ਆ। ਮੈਂ ਉਹਦੇ ਦੀ ਚੁੱਪ ਤੀ ਵੀ ਚੱਲ ਘਰ ਬਣਿਆ ਰਹੂਗਾ, ਮੇਰੀ ਚੁੱਪ ਤੇ ਘਰ ਬਣਿਆ ਰਹੂਗਾ।
ਓਏ ਮੰਮੀ, ਇਸੇ ਗੱਲ ਤਾਂ ਮੈਂ ਸਮਝਾਉਂਦਾ ਰਿਹਾ ਇਹਨੂੰ ਵੀ ਭਾਈ ਤੂੰ ਟਕਿਆਈ ਰੱਖਿਆ ਕਰ, ਟਕਿਆਈ ਨਾਲ ਕੰਮ ਕਰਿਆ ਕਰ।
ਪਰ ਅਸਲੀ ਗਲਤੀ ਤਾਂ ਤੁਹਾਡੀ ਹੈ ਨਾ ਫਿਰ, ਜੋ ਮੈਂ ਤੁਹਾਡੇ ਬਾਰੇ ਇਹਨਾਂ ਨੂੰ ਕੁਝ ਕਹਿੰਦੀ ਸੀਗੀ, ਇਹ ਅੱਗੋਂ ਫਿਰ ਮੇਰੀ ਸਾਈਡ ਹੀ ਹੁੰਦੇ ਸੀ, ਕੁਝ ਬੋਲਦੇ ਤਾਂ ਹੈ ਨਹੀਂ ਸੀ ਇਹਨਾਂ ਨੂੰ ਬਸ।
ਜਦੋਂ ਹੁਣ ਇਹ ਓਏ ਹੁਣ ਮੈਂ ਕੀ ਬੋਲਦਾ? ਮੈਂ ਹੁਣ ਮੰਮੀ ਨਾਲ ਲੜਨ ਲੱਗ ਜਾਂਦਾ? ਮੈਂ ਤਾਂ ਇਸੇ ਕਲੇਸ਼ ਦਾ ਡਰਦਾ ਬੋਲਦਾ ਨਹੀਂ ਸੀਗਾ ਕੁਛ।
ਫਿਰ ਜੇ ਤੁਸੀਂ ਮੈਨੂੰ ਰੋਕਦੇ ਨਾ, ਜੇ ਤੁਸੀਂ ਮੈਨੂੰ ਇੱਕ ਵਾਰ ਰੋਕ ਦਿੰਦੇ ਵੀ ਐ ਨਾ ਬੋਲ, ਫਿਰ ਮੈਂ ਨਾ ਬੋਲਦੀ, ਫਿਰ ਸਾਰੀ ਗਲਤੀ ਤਾਂ ਤੁਹਾਡੀ ਹੋਈ।
ਮੇਰੀ ਕੀ ਗਲਤੀ ਆ? ਤੈਨੂੰ ਕਿੰਨੇ ਵਾਰੀ ਤਾਂ ਸਮਝਾਇਆਗਾ ਵੀ ਮੰਮੀ ਨਾਲ ਨਾ ਲੜਾਈ ਕਰਿਆ ਕਰ, ਨਾ ਕਰਿਆ ਕਰ ਲੜਾਈ।
ਮੈਨੂੰ ਨਹੀਂ ਪਤਾ ਦੀ ਵੀ ਤੁਹਾਡੀ ਦੋਨਾਂ ਦੀ ਰਲੀ ਮਿਲੀ ਗੱਲ ਹੈ। ਮੈਂ
ਓਏ ਮੰਮੀ, ਮੈਂ ਤਾਂ ਇਸੇ ਕਲੇਸ਼ ਦਾ ਮਾਰਾ ਨਾ ਗੱਲ ਬੋਚਦਾ ਸੀਗਾ, ਪਰ ਮੈਥੋਂ ਬੁਚੀ ਨਹੀਂ ਹੈਗੀ। ਅੱਜ ਹੋ ਗਈ ਉਹੀ ਲੜਾਈ ਜਿਹੜੀ ਪਹਿਲਾਂ ਹੋਣੀ ਸੀਗੀ।
ਨਾਲੇ ਜਿਹੜਾ ਤੁਸੀਂ ਖੇਤੀਆਂ ਕਰਦੇ ਹੋ ਨਾ, ਉਹ ਖੇਤੀਆਂ ਨਾਲ ਤਾਂ ਜਵਾਕਾਂ ਦੇ ਫੀਸਾਂ ਵੀ ਨਹੀਂ ਪੂਰੀਆਂ ਹੁੰਦੀਆਂ ਹੈਗੀਆਂ। ਜ਼ਮੀਨ ਜਿੰਨਾ ਚਿਰ ਮੇਰੇ ਨਾਂ ਹੈ, ਓਨਾ ਚਿਰ ਤੁਹਾਡੇ ਕੋਲ ਹੱਥ ਪੱਲੇ ਕੁਛ ਨਹੀਂ ਹੈਗਾ।
ਇਹੀ ਗੱਲ ਮੈਂ ਕਿੱਦੇ ਦਾ ਸਮਝਾਉਣਾ ਗਾ ਇਹਨੂੰ ਵੀ ਭਾਈ ਸਾਰਾ ਕੁਝ ਮੰਮੀ ਦੇ ਨਾਂ ਗਾ, ਆਪਣਾ ਕੀ ਆ ਉਰੇ?
ਚਲੋ ਮੰਮੀ, ਮੈਨੂੰ ਗਲਤੀ ਹੋ ਗਈ, ਮੈਥੋਂ ਮਾਫ ਕਰ ਦਿਓ। ਨਾ ਮੰਮੀ ਨੂੰ ਨਾ ਮੈਂ ਇੰਨੇ ਗੁੱਸੇ 'ਚ ਬੋਲਦੇ ਪਹਿਲੀ ਵਾਰ ਦੇਖਿਆ ਵਾ। ਮੈਨੂੰ ਤਾਂ ਐ ਸੀ ਕਿ ਮੰਮੀ ਬੋਲਦੀ ਨਹੀਂ ਹੈਗੀ।
ਓਏ ਅਗਲੀ ਹੁਣ ਬੋਲੂਗੀ ਜਦੋਂ ਇੰਨਾ ਕੁਝ ਕਹਿਣੀ ਆ ਤੂੰ ਬਿਰਧ ਆਸ਼ਰਮ ਤੱਕ ਪਹੁੰਚ ਗਈ, ਤੂੰ ਵੀ ਉੱਥੇ ਛੱਡਿਆ ਮੰਮੀ ਨੂੰ।
ਕੀ ਮਾਫ ਕਰਦਾ ਤੈਨੂੰ? ਮਾਫ ਵਾਲੀ ਗੱਲ ਹੈਗੀ ਹੈ ਕੋਈ?
ਚੱਲ ਤੂੰ ਰੋਟੀ ਬਣਾ, ਨਾਲੇ ਮੰਮੀ ਦਵਾਈ ਲਊਗੀ ਫਿਰ ਰੋਟੀ ਖਾ ਕੇ। ਜਾ ਰੋਟੀ ਬਣਾ ਲਾ ਤੂੰ, ਚੱਲ ਜਾ ਨਾਲੇ ਰੋਟੀ ਬਣਾ ਲਾ ਉੱਥੇ, ਮੰਮੀ ਖਾਊਗੀ ਫਿਰ।
ਚਲੋ ਠੀਕ ਆ, ਬਣਾ ਲੈਣੇ। ਮੰਮੀ, ਹੋ ਸਕਿਆ ਮੈਨੂੰ ਮਾਫ ਕਰ ਦਿਓ।
ਕਰ ਤੂੰ ਮਾਫ। ਮੈਂ ਪੁੱਤ ਤੈਨੂੰ ਪਾਲ ਪਲੋਸ ਕੇ ਐਡਾ ਕਰਿਆ ਵੀ ਮੈਨੂੰ ਸੁੱਖ ਦੇਵਾਂਗੀ, ਤੂੰ ਉਹਨੂੰ ਸਮਝਾ ਨਹੀਂ ਸਕਦਾ ਸੀ? ਤੂੰ ਉਹਨੂੰ ਮੁੜ ਕੇ ਕਦੇ ਕੁਛ ਨਹੀਂ ਕਿਹਾ ਹੈਗਾ।
ਮੰਮੀ, ਮੈਂ ਤਾਂ ਅੰਦਰੋਂ ਅੰਦਰ ਹੀ ਬਹੁਤ ਸਮਝਾਇਆ ਸੀ ਉਹਨੂੰ ਵੀ ਭਾਈ ਮੰਮੀ ਨਾਲ ਤੂੰ ਥੋੜਾ ਜਿਹਾ ਨਾ ਬਦਸਲੂਕੀ ਨਾ ਕਰਿਆ ਕਰ, ਥੋੜਾ ਜਿਹਾ ਤਮੀਜ਼ ਨਾਲ ਪੇਸ਼ ਆਇਆ ਕਰ। ਹੁਣ ਜਦੋਂ ਮੇਰੀ ਉਹਨੇ ਗੱਲ ਹੀ ਨਹੀਂ ਮੰਨੀ ਹੈਗੀ, ਬਾਕੀ ਮੈਂ ਤੈਨੂੰ ਕਦੇ ਇਹ ਗੱਲ ਦੱਸੀ ਨਹੀਂ ਹੈਗੀ ਵੀ ਨਾ ਆਪਣੇ ਜੇ ਘਰੇ ਕਲੇਸ਼ ਨਾ ਪੈ ਜੇ।
ਆਹੀ ਗੱਲ ਮੈਂ ਕਹਿੰਦੀ ਪੁੱਤ, ਪਿੱਛੇ ਮਾਂ ਪਿਓ ਦਾ ਹੱਕ ਬਣਦਾ ਹੁੰਦਾ ਸਮਝਾਉਣ ਦਾ, ਉਹ ਸਮਝਾਉਂਦੇ, ਅੱਗੇ ਤੇਰਾ ਹੱਕ ਦੀ ਸਮਝਾਉਣ ਦਾ।
ਮੰਮੀ, ਜਿੰਨੀ ਪਿਆਰੀ ਤੂੰ ਐ ਉਨੀ ਪਿਆਰੀ ਮੈਨੂੰ ਗੁਰਪ੍ਰੀਤ ਐ। ਮੈਂ ਐਂ ਚਾਹੁੰਦਾ ਸੀਗਾ ਵੀ ਦੋਨੀ ਮੇਰੇ ਨਾਲ ਰਹੋ, ਨਾ ਤਾਂ ਮੈਂ ਤੈਨੂੰ ਛੱਡ ਸਕਦਾ, ਨਾ ਮੈਂ ਉਹਨੂੰ ਛੱਡ ਸਕਦਾ ਗਾ। ਚੱਲ ਕੋਈ ਨਾ, ਮੈਂ ਜਿਹੜਾ ਕੁਝ ਹੋ ਗਿਆ ਅੱਗੇ ਤੋਂ ਮੈਨੂੰ ਸਮਝਾਉਂਗਾ। ਅੱਗੇ ਤੋਂ ਹੁਣ ਇਹਦੇ ਵੀ ਕੰਨ ਹੋ ਗਏ, ਇਹ ਵੀ ਨਹੀਂ ਤੈਨੂੰ ਮੰਦਾ ਚੰਗਾ ਬੋਲਦੀ ਹੈਗੀ, ਤੈਨੂੰ ਇਹ ਟਾਈਮ ਤੇ ਰੋਟੀ ਟੁੱਕ ਦੇ ਦਿਆ ਕਰੂਗੀ।
ਚੱਲ ਠੀਕ ਆ ਪੁੱਤ, ਮੈਨੂੰ ਹੋਰ ਕੀ ਚਾਹੀਦਾ ਹੈ? ਮੈਨੂੰ ਟਾਈਮ ਤੇ ਦੋ ਰੋਟੀਆਂ ਮਿਲੀ ਜਾਣ, ਬਹੁਤ ਹੈ। ਚੱਲ ਪੁੱਤ, ਜਿਹੜੀ ਗੱਲ ਹੋਣੀ ਤੇ ਹੋ ਗਈ, ਇਹ ਤੋਂ ਬਾਅਦ ਨਾ ਇਹ ਗੱਲ ਹੋਵੇ ਘਰੇ।
ਨਹੀਂ ਮੰਮੀ, ਇਹ ਤੋਂ ਬਾਅਦ ਇਹੋ ਜਿਹਾ ਕੁਝ ਨਹੀਂ ਹੁੰਦਾ ਹੈਗਾ। ਮੈਂ ਤੈਨੂੰ ਵਿਸ਼ਵਾਸ ਦਿਵਾਉਣਾਗਾ, ਮੈਂ ਆਪੇ ਸਮਝਾਉਂਗਾ ਉਹਨੂੰ।
ਚੱਲ ਠੀਕ ਆ।
ਚੱਲ ਠੀਕ ਆ ਮਾਂ, ਤੂੰ ਆਰਾਮ ਕਰ ਲੈ, ਮੈਂ ਵੀ ਹੱਥ ਪੈਰ ਧੋ ਲਾਂ ਤੇ ਫਿਰ ਰੋਟੀ ਖਾਂਦੇ ਆਪਾਂ।
ਠੀਕ ਆ, ਚੱਲ।